ਮਾਪਾ ਪੈਣਾ ਜਿਹੜੀਆਂ ਨੇ ਉਹ ਖਾਸ ਤੌਰ ਤੇ ਉਹਨਾਂ ਨੇ ਜਿਵੇਂ ਅੱਜ ਵੀ ਇੱਥੇ ਕਿਹਾ 1000 ਰੁਪਏ ਅਮਹੀਨੇ ਵਾਲੀ ਜਿਹੜੀ ਆ ਆਪਾਂ ਕਹੀ ਹੈ ਬਜਟ ਦੇਖ ਕੇ ਕਿਉਂਕਿ ਪਹਿਲਾਂ ਅਸੀਂ ਘਰ ਜਿ ਦੇਖੋ 5000 ਰੁਪਿਆ ਆਪਾਂ ਨੂੰ ਬਿਜਲੀ ਦੇ ਬਿੱਲਾਂ ਦਾ ਬਚਣ ਲੱਗ ਗਿਆ ਜਵਾਕਾਂ ਦੀ ਫੀਸ ਪ੍ਰਾਈਵੇਟ ਸਕੂਲਾਂ ਦੀ بجائے ਸਰਕਾਰੀ ਸਰਕਾਰੀਆਂ ਦੀ ਪੜ੍ਹਾਈ ਉਹ ਜੀ ਕਰਤੀ ਪਾਣੀ ਬਿਜਲੀ ਨੌਕਰੀਆਂ ਤੇ ਹੁਣ ਉਹ 1000 ਰੁਪਏ ਦੀ ਬਾਰੀ ਹੈ ਮੈਂ ਜਿਹੜੇ ਅਸੀਂ ਜਿਹੜੇ ਵਾਅਦੇ ਕੀਤੇ ਆ ਉਹ ਪੂਰੇ ਕਰਾਂਗੇ 5 ਸਾਲ ਦੇ ਵਿੱਚ ਵਿੱਚ ਪੂਰੇ ਕਰਨ ਦਾ ਵਾਅਦਾ ਕੀਤਾ ਸੀ ਗਰੰਟੀਆਂ ਦਿੱਤੀਆਂ ਸੀ ਤੇ ਉਹ ਅਗਲੇ ਬਜਟ ਦੇ ਵਿੱਚ ਸਾਰਾ ਕੁਝ ਲੇਖਾ ਜੋਖਾ ਦੇਖੋ ਘਰ ਜਿਹੜਾ ਘਰ ਚਲਾਉਂਦਾ ਉਹ ਲਾਣੇਦਾਰ ਹੁੰਦਾ ਹੈ ਲਾਣੇਦਾਰ ਨੇ ਦੇਖਣਾ ਹੁੰਦਾ ਜੇ ਦੋ ਨੂਹਾਂ ਨੇ ਤੱਕ ਉਹਨੂੰ ਸੂਟ ਕਿਹੜੇ ਕਿਹੜੇ ਲੈ ਕੇ ਦੇਣੇ ਨੇ ਜੇ ਸੂਟ ਲੈ ਕੇ ਦਿਓਗੇ ਤਾਂ ਲੜਾਈ ਹੋ ਜੂਗੀ ਉਹ ਕਹਿੰਦੀ ਵਧੀਆ ਲੈਤਾ ਮੈਨੂੰ ਨਹੀਂ ਇਹਦੀ ਬਜਾਏ ਪੈਸੇ ਹੀ ਦੇ ਦਿਓ ਵੀ ਆਪਦਾ ਭਾਈ 5 ਖਰੀਦ ਲਓ ਚਾਹੇ 4 ਖਰੀਦ ਲਓ ਚਾਹੇ 2 ਖਰੀਦ ਲਓ ਪੈਸੇ ਨਹੀਂ ਮਿਲਣਗੇ ਤੁਹ ਲਾਣੇਦਾਰ ਵਾਂਗੂ ਹੀ ਪੰਜਾਬ ਚ ਲਾਉਣਾ ਪੈਣਾ ਤੇ ਤੁਹਾਡਾ ਜਿਹੜਾ 1000 ਰੁਪਿਆ ਉਹ ਅਗਲਾ ਬਜਟ ਜਿਹੜਾ ਹੋਣਾ ਆਊਗਾ ਉਹਦੇ ਵਿੱਚ ਅਸੀਂ ਪਾਸ ਕਰਕੇ ਤੁਹਾਨੂੰ ਇਕੱਠੇ ਹੀ ਪੈਸੇ ਪਾ ਕੇ ਤੁਹਾਨੂੰ ਕਹ ਦਾਂਗੇ ਕਿ ਆ ਚੱਕੋ ਤੇ ਤੁਹਾਨੂੰ ਕਿਸੇ ਵੱਲ ਦੇਖਣ ਦੀ ਲੋੜ ਨਹੀਂ ਕੋਈ ਤੇ ਟੀਆਈਏ ਉਹਦੇ ਜਵਾਕਾਂ ਨੂੰ ਕੋਈ ਖਿੜਾਉਣੇ ਲੈ ਕੇ ਦੇਣੇ ਨੇ ਪੋਤਿਆਂ ਦੋ ਤਿਆਂ ਨੂੰ ਜਾਂ ਕਿਤੇ ਜਾਣਾ ਹੈ ਆਉਣਾ ਕੋਈ ਹੋਰ ਕੋਈ ਕਬੀਲਦਾਰੀ ਦੇ ਕੰਮਾਂ 'ਚ ਖਰਚਣਾ ਤਾਂ ਇਧਰ ਉਧਰ ਦੇਖਣ ਦੀ ਲੋੜ ਨਹੀਂ ਪੈਣੀ ਕਿਸੇ ਦੀਆਂ ਮਿੰਨਤਾਂ ਕਰਨ ਦੀ ਲੋੜ ਨਹੀਂ ਪੈਣੀ ਧਾਰ ਲਾਈਨ ਦੀ ਲੋੜ ਨਹੀਂ ਪੈਣੀ ਪੰਜਾਬ ਸਰਕਾਰ ਤੁਹਾਡੇ ਨਾਲ ਖੜੂਗੀ